ਨਹੀਂ ਜੀ ਨਹੀਂ, ਪਾਰਟੀ ਵਰਕਰਾਂ ਦਾ ਕੋਈ ਉਹ ਨਹੀਂ ਹੈ ਇਹਦੇ 'ਚ, ਕੋਈ ਰੋਲ ਨਹੀਂ। ਸਾਨੂੰ ਤਾਂ ਇਹ ਕਹਿ ਕੇ ਬੁਲਾਇਆ ਸੀ, ਗਿਆ ਸੀ ਵੀ ਟਿਕਟ ਚੇਂਜ ਕਰਾਂਗੇ, ਪਰ ਇਹ ਰਾਜਾ ਜੀ ਜੋ ਮਿੱਠੀ ਗੋਲੀ ਦੇ ਗਏ, ਇਹਦੇ ਨਾਲ ਕਾਂਗਰਸ ਵੋਟ ਨੂੰ ਕੋਈ ਫਾਇਦਾ ਹੋਣ ਵਾਲਾ ਨਹੀਂ।
ਜੀ ਗਾਂਧੀ ਦੋ ਹਜ਼ਾਰ ਬਾਰਾਂ ਚ ਜਿਤਾ ਕੇ ਭੇਜਿਆ ਦਾ, ਉਹ ਕਿਸੇ ਵੀ ਨੌ ਹਲਕਿਆਂ ਦੇ ਨੌ ਹਲਕੇ ਨੌ ਹਲਕਿਆਂ ਦੇ ਵਿੱਚ ਕਿਤੇ ਵੀ ਨਹੀਂ ਗਿਆ। ਉਹ ਕਿਸੇ ਦੇ ਦੁੱਖ ਸੁੱਖ 'ਚ ਨਹੀਂ ਗਿਆ, ਕਿਸੇ ਦੀ ਮਦਦ ਨਹੀਂ ਕੀਤੀ, ਫਿਰ ਅਸੀਂ ਉਹਦਾ ਚਾਰ ਪਾਉਣਾ।
ਕੰਮ ਅਸੀਂ ਕਿਹਦੇ ਕੋਲੋਂ ਲੈਣੇ ਆ? ਉਹਨੇ ਤਾਂ ਕਹਿ ਦਿੱਤਾ ਵੀ ਮੈਂ ਕੰਮ ਨਹੀਂ ਦੇਣੇ ਕਿਸੇ ਨੂੰ ਵੀ, ਕਿਸੇ ਦਾ ਫੋਨ ਨਹੀਂ ਚੱਕਾਂਗਾ, ਕਿਸੇ ਨੂੰ ਕੰਮ ਨਹੀਂ ਦਿਆਂਗਾ, ਕਿਸੇ ਦੇ ਉਹਨੂੰ ਵੋਟ ਕਿਉਂ ਦਈਏ?
ਵੋਟ ਕਿਉਂ ਦਈਏ?
ਇਹ ਜਿਹੜੀ ਸੀਟ ਜਿੱਤੀ ਹੋਈ ਕਿਉਂ ਗਵਾ ਰਿਹਾ ਇਹ? ਇਹਨਾਂ ਨੂੰ ਸੋਚਣਾ ਚਾਹੀਦਾ, ਹਾਈ ਕਮਾਂਡ ਨੂੰ, ਹਾਈ ਕਮਾਂਡ ਨੂੰ ਸੋਚਣਾ ਚਾਹੀਦਾ।
ਦੁਕਾਨ ਸੰਭਾਲੇਗਾ ਕਿ ਸਾਡੀ ਉਹ ਰਹਿਨਮਾਈ ਕਰੇਗਾ? ਸਮਝੀ ਗੱਲ? ਆ ਜਿਹੜੀ ਸੀਟ ਆ, ਇਹ ਸੌ ਪਰਸੈਂਟ ਸੀਗੀ ਜੇ ਹਰਦਿਆਲ ਸਿੰਘ ਨੂੰ ਰਹਿੰਦੀ ਤਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਤੂੰ ਜਗਾ ਦੇ ਮੋਮਬੱਤੀਆਂ, ਤੂੰ ਜਗਾ ਦੇ ਮੋਮਬੱਤੀਆਂ, ਇੱਥੇ ਚਲਦੀਆਂ ਪੌਣਾ ਕਪੱਤੀਆਂ, ਇੱਥੇ ਚਲਦੀਆਂ ਪੌਣਾ ਕਪੱਤੀਆਂ। ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਨੇ ਉਮੀਦਵਾਰ ਬਣਾਇਆ। ਜਿਸ ਦਿਨ ਦਾ ਇਹ ਐਲਾਨ ਹੋਇਆ, ਉਸ ਐਲਾਨ ਤੋਂ ਬਾਅਦ ਟਕਸਾਲੀ ਕਾਂਗਰਸੀਆਂ ਦੇ ਵਿੱਚ ਵੱਡੀ ਨਾਰਾਜ਼ਗੀ ਦਿਖਾਈ ਦੇ ਰਹੀ ਹੈ। ਕਹਿ ਸਕਦੇ ਹਾਂ ਕਿ ਕਾਂਗਰਸ ਦੇ ਵਿੱਚ ਡਾਕਟਰ ਗਾਂਧੀ ਦਾ ਸਿੱਧੇ ਤੌਰ ਤੇ ਵਿਰੋਧ ਹੋ ਰਿਹਾ। ਤਾਂ ਹੁਣ ਜਦੋਂ ਡਾਕਟਰ ਗਾਂਧੀ ਚੋਣ ਪ੍ਰਚਾਰ ਕਰਨ ਲਈ ਵੱਖ-ਵੱਖ ਕਸਬਿਆਂ ਮੁਹੱਲਿਆਂ ਦੇ ਵਿੱਚ ਜਾਂਦੇ ਆ, ਫਿਰ ਉਹਨਾਂ ਨੂੰ ਸ਼ਾਇਰ ਬਣਨਾ ਪੈਂਦਾ ਤੇ ਇਹ ਗੱਲ ਕਹਿਣੀ ਪੈਂਦੀ ਹੈ, ਤੂੰ ਜਗਾ ਦੇ ਮੋਮਬੱਤੀਆਂ, ਤੂੰ ਜਗਾ ਦੇ ਮੋਮਬੱਤੀਆਂ। ਤਾਂ ਦੂਜੇ ਪਾਸੇ ਟਕਸਾਲੀ ਕਾਂਗਰਸੀ ਜਿਹੜੇ ਡਾਕਟਰ ਧਰਮਵੀਰ ਗਾਂਧੀ ਦਾ ਦੀਵਾ ਗੁੱਲ ਕਰਨ ਲਈ ਵੱਡੇ ਇਕੱਠ ਕਰ ਰਹੇ ਆ, ਮੀਟਿੰਗਾਂ ਕਰ ਰਹੇ ਆ, ਉਹਨਾਂ ਨੂੰ ਮੀਟਿੰਗਾਂ ਇਸ ਕਰਕੇ ਕਰਨੀਆਂ ਪੈ ਰਹੀਆਂ ਕਿਉਂਕਿ ਕਾਂਗਰਸ ਹਾਈ ਕਮਾਂਡ ਨੇ ਉਹਨਾਂ ਦੇ ਪ੍ਰਤੀ ਵੱਡੀ ਅਣਦੇਖੀ ਕੀਤੀ ਹੈ, ਉਹਨਾਂ ਦੀ ਟਿਕਟ ਕੱਟ ਦਿੱਤੀ ਹੈ, ਕਿਉਂਕਿ ਦਾਅਵੇਦਾਰੀਆਂ ਦੇ ਵਿੱਚ ਲਾਲ ਸਿੰਘ ਦਾ ਪਰਿਵਾਰ ਆ ਰਿਹਾ ਸੀ, ਹਰਦਿਆਲ ਕੰਬੋਜ ਦਾਅਵੇਦਾਰੀ ਕਰ ਰਹੇ ਸਨ। ਇੱਥੋਂ ਤੱਕ ਕਿ ਨਵਜੋਤ ਸਿੰਘ ਸਿੱਧੂ ਕਿਤੇ ਨਾ ਕਿਤੇ ਆਪਣੀ ਪਿੱਛੇ ਰਹਿ ਕੇ ਭੂਮਿਕਾ ਅਦਾ ਕਰ ਰਹੇ ਸਨ, ਕਿਉਂਕਿ ਲਾਲ ਸਿੰਘ ਦੇ ਪਰਿਵਾਰ ਨਾਲ ਸਿੱਧੂ ਪਰਿਵਾਰ ਦੀ ਨੇੜਤਾ ਹੈ। ਇੱਥੋਂ ਤੱਕ ਕਿ ਕਾਕਾ ਰਜਿੰਦਰ ਸਿੰਘ ਹੋਰ ਵੀ ਸਿੱਧੂ ਹੋਰਾਂ ਦਾ ਸਾਥ ਦਿੰਦੇ ਕਈ ਵਾਰ ਨਜ਼ਰ ਆਏ ਹੈ। ਕਿਹਾ ਜਾ ਰਿਹਾ ਕਿ ਜਿਹੜਾ ਛੇੜਾ ਕਾਂਗਰਸ ਦੇ ਵਿੱਚ ਛਿੜਿਆ ਵਿਖਾਈ ਦੇ ਰਿਹਾ ਹੈ, ਜਿਹੜੀ ਨਾਰਾਜ਼ਗੀ ਜਾਂ ਦਾਅਵੇਦਾਰੀ ਦਿਖਾਈ ਦੇ ਰਹੀ ਹੈ, ਉਸ ਦੇ ਪਿੱਛੇ ਸਿੱਧੂ ਹੋ ਸਕਦੇ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਕਾਂਗਰਸ ਦੇ ਪ੍ਰਧਾਨ ਨਾਲ ਤੜਿੰਗ ਹੈ। ਇੱਥੋਂ ਤੱਕ ਕਿ ਪ੍ਰਤਾਪ ਸਿੰਘ ਬਾਜਵਾ ਨਾਲ ਵੀ ਸਬੰਧ ਸੁਖਾਵੇਂ ਨਹੀਂ ਹੈ। ਤਾਂ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਦੀਆਂ ਨਾਰਾਜ਼ਗੀਆਂ ਇਸ ਸਿਆਸੀ ਮਾਹੌਲ ਦੇ ਅੰਦਰ ਦਿਖਾਈ ਦੇ ਰਹੀਆਂ, ਉੱਥੇ ਢੀਂਡਸਾ ਪਰਿਵਾਰ ਵੀ ਨਾਰਾਜ਼ ਹੈ। ਉਹਨਾਂ ਨੇ ਵੀ ਸੰਗਰੂਰ ਦੇ ਵਿੱਚ ਇਕੱਠ ਕੀਤਾ, ਲੋਕਾਂ ਦੀਆਂ ਭਾਵਨਾਵਾਂ ਨੂੰ ਉਹਨਾਂ ਦੀ ਤਰਜਮਾਨੀ ਕਰਨੀ ਹੈ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਵਿਜੇ ਸਾਂਪਲਾ ਨੂੰ ਮਨਾਉਣ ਲਈ ਸੁਨੀਲ ਜਾਖੜ ਪਹੁੰਚਦੇ ਆ। ਤਾਂ ਜਿਵੇਂ ਹੀ ਟਕਸਾਲੀ ਕਾਂਗਰਸੀਆਂ ਨੇ ਡਾਕਟਰ ਧਰਮਵੀਰ ਗਾਂਧੀ ਦੇ ਖਿਲਾਫ ਇੱਕ ਵੱਡਾ ਇਕੱਠ ਰਾਜਪੁਰਾ ਦੇ ਵਿੱਚ ਸੱਦਿਆ ਸੀ, ਉਸ ਇਕੱਠ ਤੋਂ ਪਹਿਲਾਂ ਕਾਂਗਰਸ ਦੇ ਵਿਹੜੇ ਵਿੱਚ ਉੜਦੀ ਮਿੱਟੀ ਦੀ ਧੂੜ ਨੂੰ ਬਿਠਾਉਣ ਲਈ, ਪਾਣੀ ਤਰੋਂਕਣ ਲਈ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਐਂਟਰੀ ਮਾਰਦੇ ਆ, ਇਹਨਾਂ ਟਕਸਾਲੀ ਕਾਂਗਰਸੀਆਂ ਨੂੰ ਮਿਲਦੇ ਆ, ਫਿਰ ਕਿਤੇ ਨਾ ਕਿਤੇ ਸਕੀਮ ਲਾਉਂਦੇ ਵੀ ਨਜ਼ਰ ਆਉਂਦੇ ਆ ਕਿ ਤੁਸੀਂ ਇਕੱਠ ਸੱਦੋ, ਮੈਂ ਉਸ ਇਕੱਠ ਦੇ ਵਿੱਚ ਪਹੁੰਚਾਂਗਾ ਜ਼ਰੂਰ, ਤੁਸੀਂ ਜਿਹੜੀ ਭੜਾਸ ਕੱਢਣੀ ਹੈ ਮੇਰੇ ਬੈਠਿਆਂ ਕੱਢ ਲਓ, ਪਰੰਤੂ ਇਹ ਟਿਕਟ ਹੁਣ ਬਦਲੀ ਨਹੀਂ ਜਾਣੀ, ਕਿਉਂਕਿ ਰਾਹੁਲ ਗਾਂਧੀ ਨੇ ਆਪਣੇ ਪੱਖ ਤੋਂ ਇਹ ਟਿਕਟ ਡਾਕਟਰ ਗਾਂਧੀ ਨੂੰ ਦਿੱਤੀ ਹੈ। ਡਾਕਟਰ ਗਾਂਧੀ ਨੂੰ ਟਿਕਟ ਇਸ ਕਰਕੇ ਦਿੱਤੀ ਗਈ ਹੈ ਕਿ ਜਦੋਂ ਭਾਰਤ ਜੋੜੋ ਯਾਤਰਾ ਦੇ ਦੌਰਾਨ ਡਾਕਟਰ ਗਾਂਧੀ ਰਾਹੁਲ ਗਾਂਧੀ ਨੂੰ ਮਿਲੇ ਸਨ, ਉਹ ਪ੍ਰਭਾਵਿਤ ਹੋਏ ਸਨ। ਹੁਣ ਡਾਕਟਰ ਗਾਂਧੀ ਵੀ ਇਹ ਗੱਲ ਕਹਿ ਰਿਹਾ ਹੈ ਕਿ ਇੰਡੀਆ ਗੱਠਜੋੜ ਦੇ ਵਿੱਚ ਕਾਂਗਰਸ ਦੀ ਭੂਮਿਕਾ ਅਹਿਮ ਹੈ, ਇਸ ਕਰਕੇ ਜਿਹੜੀ ਕੇਂਦਰ ਦੇ ਵਿੱਚ ਬੈਠੀ ਸਰਕਾਰ ਹੈ ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹ ਸੰਵਿਧਾਨ ਲਈ ਖਤਰਾ ਬਣ ਚੁੱਕੀ ਹੈ। ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਜਿਵੇਂ ਹੀ ਟਕਸਾਲੀ ਕਾਂਗਰਸੀ ਇਹ ਇਕੱਠ ਰਾਜਪੁਰਾ ਦੇ ਵਿੱਚ ਸੱਦਦੇ ਆ ਤੇ ਉੱਥੇ ਪਹੁੰਚਦੇ ਆ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਜਿੱਥੇ ਹਲਕਾ ਸ਼ਤਰਾਣਾ ਦੇ ਵਿਧਾਇਕ ਨਿਰਮਲ ਸਿੰਘ ਪਹੁੰਚਦੇ ਆ, ਜਿੱਥੇ ਸਮਾਣਾ ਤੋਂ ਕਾਕਾ ਰਜਿੰਦਰ ਸਿੰਘ ਸਾਬਕਾ ਵਿਧਾਇਕ ਪਹੁੰਚਦੇ ਆ। ਇਸ ਇਕੱਠ ਦੇ ਵਿੱਚ ਮਦਨ ਲਾਲ ਜਲਾਲਪੁਰ ਦੀ ਗੈਰ ਹਾਜ਼ਰੀ ਵੀ ਦਿਖਾਈ ਦਿੰਦੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਜਦੋਂ ਮੰਚ ਸਜਿਆ ਹੁੰਦਾ ਹੈ ਤਾਂ ਇਹ ਟਕਸਾਲੀ ਕਾਂਗਰਸੀ ਭੜਾਸ ਕੱਢਦੇ ਨਜ਼ਰ ਆਏ ਹੈ ਕਿ ਬੇਸ਼ੱਕ ਉਹ ਕਾਂਗਰਸੀ ਹੈ, ਕਾਂਗਰਸੀ ਰਹਿਣਗੇ, ਆਖਰੀ ਸਾਹਾਂ ਤੱਕ ਰਹਿਣਗੇ, ਕਾਂਗਰਸ ਹਾਈ ਕਮਾਂਡ ਦੇ ਫੈਸਲੇ ਨੂੰ ਵੀ ਮੰਨਣਗੇ, ਪਰੰਤੂ ਕੁਝ ਭਾਸ਼ਣਾਂ ਦੇ ਵਿੱਚ ਅਜਿਹੀ ਗੱਲ ਵੀ ਸਾਹਮਣੇ ਆਈ ਹੈ ਕਿ ਕਾਂਗਰਸ ਹਾਈ ਕਮਾਂਡ ਨੇ ਹਮੇਸ਼ਾ ਹੀ ਉਹਨਾਂ ਕਾਂਗਰਸੀਆਂ ਦੇ ਨਾਲ ਧੱਕਾ ਕੀਤਾ ਹੈ। ਜਦੋਂ ਕਾਂਗਰਸ ਔਖੀ ਘੜੀ ਦੇ ਵਿੱਚ ਹੁੰਦੀ ਹੈ, ਟਕਸਾਲੀ ਕਾਂਗਰਸੀ ਹੀ ਕਾਂਗਰਸ ਦਾ ਸਾਥ ਦਿੰਦੇ ਹੈ। ਤਾਂ ਹੁਣ ਜਦੋਂ ਰਾਹੁਲ ਗਾਂਧੀ ਇਹ ਗੱਲ ਕਹਿ ਰਿਹਾ ਹੈ ਕਿ ਇਸ ਵਾਰ ਇੱਕ ਬੁੱਧੀਜੀਵੀ ਨੂੰ, ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦਿੱਤੀ ਗਈ ਹੈ, ਤਾਂ ਕਾਕਾ ਰਜਿੰਦਰ ਸਿੰਘ ਨੇ, ਲਾਲ ਸਿੰਘ ਨੇ ਸਵਾਲ ਖੜ੍ਹੇ ਕੀਤੇ ਹੈ ਕਿ ਪੰਜ ਕਿਲੋਮੀਟਰ ਦੀ ਯਾਤਰਾ ਕਰਕੇ ਡਾਕਟਰ ਧਰਮਵੀਰ ਗਾਂਧੀ ਟਿਕਟ ਤਾਂ ਲੈ ਗਏ ਆ, ਪਰੰਤੂ ਚਾਲੀ ਸਾਲਾਂ ਤੋਂ ਉਹ ਕਾਂਗਰਸ ਦੇ ਵਿੱਚ ਰਹਿ ਕੇ ਆਪਣੀ ਯਾਤਰਾ ਕਾਂਗਰਸ ਲਈ ਕਰ ਰਿਹਾ ਹੈ, ਪਰਚੇ ਕਰਵਾ ਰਿਹਾ ਹੈ, ਜੇਲ੍ਹਾਂ ਤੱਕ ਦਾ ਸਫ਼ਰ ਕਰ ਰਿਹਾ, ਇੱਥੋਂ ਤੱਕ ਕਿ ਧੱਕੇਸ਼ਾਹੀਆਂ ਦਾ ਸ਼ਿਕਾਰ ਵੀ ਮੌਜੂਦਾ ਸਰਕਾਰ ਦੇ ਵਿੱਚ ਕਾਂਗਰਸ ਨੂੰ ਹੋਣਾ ਪਿਆ ਹੈ। ਚਰਚਾ ਤਾਂ ਇਹ ਬਣੀ ਸੀ ਕਿ ਵੜਿੰਗ ਨਾਰਾਜ਼ ਟਕਸਾਲੀ ਕਾਂਗਰਸੀਆਂ ਨੂੰ ਮਨਾਉਣ ਆਇਆ ਤੇ ਦੂਜੇ ਪਾਸੇ ਜਲੰਧਰ ਦੇ ਵਿੱਚ ਚੌਧਰੀ ਪਰਿਵਾਰ ਆਪਣੀ ਨਾਰਾਜ਼ਗੀ ਦੀ ਭੜਾਸ ਕੱਢਦਾ ਨਜ਼ਰ ਆਇਆ, ਜਿਹੜੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਿਆ। ਕਿਹਾ ਜਾ ਰਿਹਾ ਕਿ ਭਾਰਤ ਜੋੜੋ ਯਾਤਰਾ ਦੇ ਦੌਰਾਨ ਸੰਤੋਖ ਚੌਧਰੀ ਰਾਹੁਲ ਗਾਂਧੀ ਨਾਲ ਚੱਲਦੇ ਵਿਖਾਈ ਦਿੱਤੇ ਸਨ। ਇਸ ਦੌਰਾਨ ਚੌਧਰੀ ਨੂੰ ਅਟੈਕ ਆਉਂਦਾ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਵਿਕਰਮ ਚੌਧਰੀ ਕਈ ਵਾਰ ਕਹਿ ਚੁੱਕਿਆ ਕਿ ਕਾਂਗਰਸ ਦੇ ਵਿੱਚ ਲਗਾਤਾਰ ਚੌਧਰੀ ਪਰਿਵਾਰ ਆਪਣੀ ਵੱਡੀ ਭੂਮਿਕਾ ਅਦਾ ਕਰਦਾ ਨਜ਼ਰ ਆ ਰਿਹਾ, ਪਰੰਤੂ ਇਸ ਵਾਰ ਜਲੰਧਰ ਦੇ ਵਿੱਚ ਸਾਬਕਾ ਚਰਨਜੀਤ ਚੰਨੀ ਨੂੰ ਲਿਆਉਣ ਤੋਂ ਬਾਅਦ ਇਹ ਵੱਡੀ ਬਗਾਵਤ ਚੌਧਰੀ ਪਰਿਵਾਰ ਕਰਦਾ ਨਜ਼ਰ ਆਇਆ ਸੀ। ਤਾਂ ਜਦੋਂ ਵੜਿੰਗ ਸਟੇਜ ਤੇ ਬੈਠ ਕੇ ਇਹਨਾਂ ਟਕਸਾਲੀ ਕਾਂਗਰਸੀਆਂ ਦਾ ਭਾਸ਼ਣ ਸੁਣ ਰਹੇ ਸਨ, ਗਿਲੇ ਸ਼ਿਕਵਿਆਂ ਨੂੰ ਸੁਣ ਰਹੇ ਸਨ, ਤਾਂ ਦੂਜੇ ਪਾਸੇ ਤੇਜਿੰਦਰਪਾਲ ਬਿੱਟੂ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਆ ਤੇ ਇਹ ਵਿਕਰਮ ਚੌਧਰੀ ਤੇ ਉਹਨਾਂ ਦੇ ਮਾਤਾ ਜੀ ਕਰਮਜੀਤ ਚੌਧਰੀ ਵੀ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਆ। ਤਾਂ ਚਰਚਾਵਾਂ ਇਹ ਵੀ ਨਾਲ ਦੀ ਨਾਲ ਦਿਖਾਈ ਦਿੱਤੀਆਂ ਕਿ ਜੇ ਇਹਨਾਂ ਚੋਣ ਨਤੀਜਿਆਂ ਦੇ ਵਿੱਚ ਕਾਂਗਰਸ ਨੇ ਕੋਈ ਵਧੀਆ ਪਰਫਾਰਮੈਂਸ ਨਾ ਵਿਖਾਈ ਤਾਂ ਵੜਿੰਗ ਦੀ ਕੁਰਸੀ ਤੇ ਪ੍ਰਧਾਨਗੀ ਲਈ ਵੀ ਕਾਂਗਰਸ ਹਾਈ ਕਮਾਂਡ ਕੋਈ ਵੱਡਾ ਫੈਸਲਾ ਸੁਣਾ ਸਕਦੀ ਹੈ, ਕਿਉਂਕਿ ਕਾਂਗਰਸ ਦੇ ਵਿੱਚ ਜਿੰਨੀ ਟੁੱਟ ਭੱਜ ਭਾਜਪਾ ਨੇ ਕੀਤੀ ਹੈ, ਆਮ ਆਦਮੀ ਪਾਰਟੀ ਨੇ ਕੀਤੀ ਹੈ, ਤਾਂ ਪਾਰਟੀ ਦੇ ਕੋਲੇ ਅਜਿਹੀ ਇਨਪੁੱਟ ਕਿਉਂ ਨਹੀਂ ਸੀ ਕਿ ਕਾਂਗਰਸ ਦੇ ਵਿੱਚ ਚੱਲ ਕੀ ਰਿਹਾ ਹੈ? ਪਰੰਤੂ ਕਾਂਗਰਸ ਵੱਲੋਂ ਪਿੱਛੇ ਜਾ ਕੇ ਟਿਕਟਾਂ ਦੀ ਵੰਡ ਕਰਨੀ ਉਸ ਦਾ ਵੱਡਾ ਕਾਰਨ ਮੰਨਿਆ ਜਾ ਰਿਹਾ ਹੈ। ਤੇ ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਉਹ ਅਕਾਲੀ ਸਨ, ਅਕਾਲੀ ਰਹਿਣਗੇ। ਪਾਰਟੀ ਦੇ ਵਿੱਚ ਸਮੇਂ-ਸਮੇਂ ਤੇ ਕੁਝ ਅਜਿਹੀਆਂ ਗੱਲਾਂ ਹੋ ਜਾਂਦੀਆਂ ਜਿਹੜੀਆਂ ਸੋਚ ਤੋਂ ਉਲਟ ਹੁੰਦੀਆਂ, ਤਾਂ ਉਹਨਾਂ ਨੇ ਇਸ ਗੱਲ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ ਕਿ ਉਹ ਕਿਸੇ ਵੀ ਪਾਰਟੀ 'ਚ ਨਹੀਂ ਜਾ ਰਹੇ। ਸ਼ੁਰੂ ਤੋਂ ਸੰਗਰੂਰ ਦੀ ਰਾਜਨੀਤੀ ਦੇ ਵਿੱਚ ਉਹਨਾਂ ਨੇ ਭੂਮਿਕਾ ਅਦਾ ਕੀਤੀ ਹੈ ਤੇ ਵੇਖਿਆ ਜਾ ਰਿਹਾ ਸੀ ਕਿ ਜਿਹੜਾ ਇਕੱਠ ਉਹਨਾਂ ਨੇ ਸੰਗਰੂਰ ਦੇ ਵਿੱਚ ਸੱਦਿਆ, ਸ਼ਾਇਦ ਉਹ ਇਕਬਾਲ ਸਿੰਘ ਝੂੰਦਾ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਹੈ ਉਹਨਾਂ ਨਾਲ ਜਾਣ ਦਾ ਜਾਂ ਉਹਨਾਂ ਦੇ ਨਾਲ ਚੱਲਣ ਦਾ ਜਾਂ ਹਮਾਇਤ ਕਰਨ ਦਾ ਕੋਈ ਫੈਸਲਾ ਸੁਣਾਉਂਦੇ ਆ। ਤਾਂ ਇਸ ਇਕੱਠ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਨੇ ਕੋਈ ਅਜਿਹੀ ਕੋਈ ਗੱਲ ਨਹੀਂ ਕੀਤੀ ਕਿ ਅਕਾਲੀ ਦਲ ਨੂੰ ਸਪੋਰਟ ਕੀਤੀ ਜਾ ਸਕੇ। ਤਾਂ ਕਿਹਾ ਜਾ ਰਿਹਾ ਕਿ ਅਜਿਹੀਆਂ ਨਾਰਾਜ਼ਗੀਆਂ ਦੇ ਵਿੱਚ ਭਾਜਪਾ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਵੀ ਨਾਰਾਜ਼ਗੀਆਂ ਨੇ। ਇਸ ਸਿਆਸੀ ਮਾਹੌਲ ਦੇ ਵਿੱਚ ਜਿਸ ਤਰ੍ਹਾਂ ਦੀਆਂ ਨਾਰਾਜ਼ਗੀਆਂ ਸਾਹਮਣੇ ਆ ਰਹੀਆਂ, ਤਾਂ ਕਿਤੇ ਨਾ ਕਿਤੇ ਵਰਕਰਾਂ ਨੇ ਭੜਾਸ ਕੱਢੀ ਹੈ ਤੇ ਗੱਲ ਕਹੀ ਹੈ ਕਿ ਹਮੇਸ਼ਾ ਹੀ ਦਿੱਗਜ ਆਗੂ ਕਿਤੇ ਨਾ ਕਿਤੇ ਪਾਰਟੀ ਦੇ ਆਗੂਆਂ ਤੇ ਵਰਕਰਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਦੇ ਆ। ਕਈ ਵਾਰ ਕੀਤੇ ਹੋਏ ਅਜਿਹੇ ਫੈਸਲਿਆਂ ਦੇ ਨਾਲ ਨਤੀਜੇ ਉਲਟ ਆਸ ਤੋਂ ਉਲਟ ਆ ਸਕਦੇ ਆ।